ਜਿਹੜਾ ਜਿਹੜਾ ਭਾਜਪਾ ਦਾ ਜਿਹੜਾ ਉਹ ਕਿਸਾਨ ਲੱਗਿਆ ਲੱਗਿਆ ਅਗਰ ਕੋਈ ਬੰਦਾ ਨਸ਼ਿਆਂ ਦੇ ਨਾਲ ਕਮਾਈ ਆਪਣਾ ਘਰ ਬਣਾਉਂਦਾ ਘਰ ਬਣਾਉਂਦਾ ਤੇ ਉਹ ਇਸ ਦਾ ਖਮਿਆਜ਼ਾ ਭੁਗਤਣ ਲਈ ਤਿਆਰ ਰਹੇ, ਵੀ ਕੋਈ ਵੀ ਬੰਦਾ ਨਸ਼ੇ ਵੇਚ ਕੇ ਅਗਰ ਪ੍ਰਾਪਰਟੀ ਬਣਾਉਂਦਾ ਤੇ ਉਸ ਪ੍ਰਾਪਰਟੀ ਤੇ ਇਸ ਤਰ੍ਹਾਂ ਦੀ ਜਿਹੜੀ ਆ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ, ਕਿਉਂਕਿ ਨਸ਼ਿਆਂ ਨਾਲ ਸਾਡੀ ਜਿਹੜੀ ਹੈ ਨੌਜਵਾਨ ਪੀੜ੍ਹੀ ਤੇ ਉਹਨਾਂ ਦੀ ਜ਼ਿੰਦਗੀਆਂ ਨੂੰ ਬਚਾਉਣ ਵਾਸਤੇ, ਨਸ਼ਿਆਂ ਨੂੰ ਰੋਕਣ ਵਾਸਤੇ ਇਹ ਜਿਹੜੀ ਹੈ ਕਾਰਵਾਈ ਤੁਸੀਂ ਦੇਖ ਰਹੇ ਹੋ। ਇਸ ਤਰ੍ਹਾਂ ਜਿਹੜਾ ਉਹ ਪੀਲਾ ਪੰਜਾ ਜਿਹੜਾ ਸਰਕਾਰ ਦਾ ਚੱਲਿਆ ਤੁਹਾਨੂੰ ਦੱਸ ਦਈਏ ਕਿ ਜਿਹੜੇ ਆਰਡਰ ਸੀਗੇ, ਇਹ ਡੀਐਮ ਦੇ ਆਰਡਰ ਸੀਗੇ, ਜਿਹਦੇ ਅੰਦਰ ਇੱਕ ਸੇਵਾਦਾਰ ਤੇ ਨਾਲ ਪ੍ਰੋਟੈਕਸ਼ਨ ਵਾਸਤੇ ਪੁਲਿਸ ਵੀ ਆਈ ਹੈ। ਪੁਲਿਸ ਪ੍ਰੋਟੈਕਸ਼ਨ ਵਾਸਤੇ ਆਈ ਹੈ ਕਿਉਂਕਿ ਤੁਹਾਨੂੰ ਕੋਈ ਗੱਲਬਾਤ ਨਾ ਹੋਵੇ, ਇਸ ਕਰਕੇ ਉਹ ਮੌਜੂਦ ਹੈ। ਡੀਐਮ ਦੇ ਆਰਡਰ ਤੇ ਜਿਹੜਾ ਔਰ ਇਹ ਬੰਦਾ ਪ੍ਰਸ਼ਾਸਨ ਤੋਂ ਜੇਲ੍ਹ ਤੋਂ ਬਾਹਰ ਹੈ। ਇਹਦੇ ਖਿਲਾਫ ਜਿਹੜੀਆਂ ਕਿਤਾਬਾਂ ਵਗੈਰਾ ਜਿਹੜਾ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਤਿੰਨ ਕਿਤਾਬਾਂ ਜਿਹੜੀਆਂ ਉਹ ਮਿਲੀਆਂ ਨੇ ਸਾਨੂੰ। Live ਤਸਵੀਰਾਂ ਜਿਹੜੀਆਂ ਉਹ ਅਸੀਂ ਦਿਖਾ ਰਹੇ ਹਾਂ। ਤੁਸੀਂ ਸੱਚ ਮੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਹੋ ਔਰ ਲਗਾਤਾਰ ਤੁਹਾਨੂੰ ਜਿਹੜੀ ਇਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਹੁੰਦੀ ਹੈ, ਉਹ ਅਸੀਂ ਵੱਖੋ ਵੱਖ ਦਿਖਾਉਂਦੇ ਰਹਿੰਦੇ ਹਾਂ ਕਿਸ ਤਰ੍ਹਾਂ ਕਾਰਵਾਈ ਹੁੰਦੀ ਹੈ। ਦੇਖੋ ਕਿਸ ਤਰ੍ਹਾਂ ਆਇਆ ਹੋਏਗਾ ਘਰ ਉਹਨਾਂ ਨੇ ਉਸ ਟਾਈਮ ਤੇ, ਪਰ ਅੱਜ ਨਸ਼ੇ ਨਾਲ ਜਿਹੜੀ ਕਮਾਈ ਹੈ ਉਹ ਬਿਲਕੁਲ ਅੱਜ ਮਿੱਟੀ ਹੋ ਗਈ ਹੈ, ਖਤਮ ਹੋ ਗਈ। ਤੁਸੀਂ ਦੇਖ ਸਕਦੇ ਹੋ Live ਤਸਵੀਰਾਂ ਤੋਂ ਸਾਰੇ ਲੋਕੀ ਜਿਹੜੀ ਹੋ ਰਹੀ ਹੈ।
ਇਹਨੂੰ ਕਹ ਪਿੱਛੇ ਪਿੱਛੇ ਆ ਜਾ ਥੋੜਾ ਜਿਹਾ ਯਾਰ, ਪਿੱਛੇ ਪਿੱਛੇ ਹੋ ਜਾ ਥੋੜਾ ਜਿਹਾ, ਥੋੜਾ ਪਿੱਛੇ ਆ ਜਾ। ਦੋਨੋਂ ਦੀ ਕਵਰ ਹੈ। ਇਹ ਭੈਣ ਦਾ ਲੌੜਾ ਕਸ਼ਤੀਰ ਹੈ।
ਕੰਮ ਕਹਾਣੀ ਆ ਧਮਕ ਇੱਕਦਮ। ਪਾਸੇ ਹੋ ਜਾ ਵੇ ਇੱਥੇ ਮੁੰਡਿਆ। ਸਾਰਾ ਹੀ ਪਾਸੇ ਹੈ ਇਹਦਾ ਧੱਕ ਦਾ। ਇਹਦਾ ਮੈਂ ਕਿਹਾ ਲੈਂਟਰ ਦਾ ਕੋਈ ਪਤਾ ਨਹੀਂ ਯਾਰ, ਲੈਂਟਰ ਦਾ।
ਨਹੀਂ ਕੁਛ ਨਹੀਂ। ਜਿਹੜਾ ਇੱਕ ਘਰ ਤਾਂ ਇਹ ਸੀਗਾ, ਦੂਜਾ ਜਿਹੜਾ ਕਿ ਘਰ ਇਹ ਬਣਾਇਆ, ਦੂਜੇ ਪਾਸੇ ਬਣਾਇਆ ਸੀਗਾ, ਪਰ ਦੋਨਾਂ ਦੇ ਉੱਤੇ ਜਿਹੜਾ ਪੀਲਾ ਪੰਜਾ ਅੱਜ ਜਿਹੜਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦਾ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਤਸਵੀਰਾਂ ਫਿਰੋਜ਼ਪੁਰ ਦੇ ਅੱਗੇ ਲੱਗ ਪਿਆ ਮਹਿਜ਼ ਜਿਹੜਾ ਕਿ ਪੰਜ ਸੌ ਮੀਟਰ ਦੂਰੀ ਤੇ ਜਿਹੜਾ ਪਾਕਿਸਤਾਨ ਦੇ ਨਾਲ ਲੱਗਾ ਹੋਇਆ ਪਿੰਡ ਹੈ।
ਹੁਣ ਕੈਮਰਾ
ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਪੀਲਾ ਪੰਜਾ ਜਿਹੜਾ ਚੱਲ ਗਿਆ। ਤਾਂ ਲਗਾਤਾਰ ਨੂੰ ਤਸਵੀਰਾਂ ਦਿਖਾ ਰਿਹਾ ਡੇਲੀ ਫਾਸਟ ਨਿਊਜ਼ ਦੇ ਉੱਤੇ, ਚੈਨਲ ਦੇ ਉੱਤੇ ਤੁਸੀਂ ਜੁੜੇ ਰਹੋ ਆਪਣਾ।
ਦਿਖਾਣਾ ਹੈ ਟੀ ਵਾਲੇ ਤੋਂ ਬਾਅਦ ਟੁੱਟਣ ਦਿਖਾਣਾ ਬਾਈਕ ਦਾ ਆ ਟੁੱਟਣ ਥੋੜਾ ਜਿਹਾ ਇਹ ਚੱਲਦੇ ਚੱਲਦੇ ਦਿਖਾ ਦਿਓ।
ਜੀ ਸਰ, ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੀ ਹੈਗੀ ਹੈਗੀ ਨਸ਼ਾ ਤਸਕਰ ਦਾ ਜਿਹੜਾ ਘਰ ਢਾਇਆ ਜਾ ਰਿਹਾ, ਇਹਦੇ ਬਾਰੇ ਵੇਰਵਾ ਦਿਓ।
ਅੱਜ ਪਿੰਡ ਸੀ ਗੱਟੀ ਰਾਜੋਕੇ ਦੇ ਵਿੱਚ ਮੇਰੇ ਨਾਲ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਜੀ, ਤਹਿਸੀਲਦਾਰ ਸਾਹਿਬ ਆਏ ਨੇ, ਐਸਐਚਓ ਸਦਰ ਆਏ ਨੇ। ਇਹ ਗੱਟੀ ਰਾਜੋਕੇ ਦਾ ਪਿੰਡ ਹੈਗਾ, ਸਦਰ ਥਾਣੇ ਦੇ ਵਿੱਚ ਆਉਂਦਾ ਹੈ ਤੇ ਇੱਥੇ ਸਾਰਾ ਬੂਟਾ ਸਿੰਘ ਨਾਂ ਦਾ ਵਿਅਕਤੀ ਹੈਗਾ, ਜਿਸ ਨੇ ਕਿ ਗੌਰਮੈਂਟ ਦੀ ਜਿਹੜੀ ਜ਼ਮੀਨ ਜਿਹੜੀ ਹੈਗੀ ਸੇ ਉਸ ਤੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧ ਦੇ ਵਿੱਚ ਸਾਨੂੰ ਡੀਸੀ ਸਾਹਿਬ ਵੱਲੋਂ ਆਰਡਰ ਆਏ ਸੀ ਵੀ ਇਹ ਕਬਜ਼ਾ ਲੈਣਾ ਇਸ ਦਾ ਢੁਆ ਕੇ। ਅਸੀਂ ਤਹਿਸੀਲਦਾਰ ਸਾਹਿਬ ਦੇ ਨਾਲ ਅਸੀਂ ਇੱਥੇ ਆਏ ਹੋਏ ਹਾਂ ਸਾਰੇ, ਜਿਹੜੀ ਕਿ ਅੱਜ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਜੇਸੀਬੀ ਚੱਲ ਵੀ ਰਹੀ ਹੈ, ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਵੀ ਜਿਹੜਾ ਹੈਗਾ ਉਹ ਦਰਜ ਰਜਿਸਟਰ ਹੋਇਆ। ਉਸ ਵਿੱਚ ਅਸੀਂ ਦੋ ਕਿਲੋ ਇਹਦੇ ਕੋਲੋਂ ਹੈਰੋਇਨ ਵੀ ਬਰਾਮਦ ਕੀਤੀ ਹੋਈ ਹੈ, ਜਿਹੜਾ ਕਿ ਮੁਕੱਦਮਾ ਦੋ ਹਜ਼ਾਰ ਤੇਈ ਦੇ ਵਿੱਚ ਦਰਜ ਰਜਿਸਟਰ ਹੋਇਆ ਸੀ, ਜੇਲ੍ਹ ਵੀ ਜਾ ਕੇ ਆਇਆ ਤੇ ਹੁਣ ਵੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਸਾਡੇ ਕੋਲ ਇਨਪੁਟ ਹੈਗੀ ਹੈ ਵੀ ਇਹ ਜਿਹੜਾ ਹੈਗਾ ਇਹ ਕੰਮ ਕਰਦਾ ਹੈਗਾ।
ਹੁਣ ਵੀ ਚਿੱਟੇ ਦਾ ਕੰਮ ਕਰਦਾ।
ਇਸੇ ਤਹਿਤ ਜਿਹੜਾ ਹੈਗਾ ਅਸੀਂ ਇਸ ਦੇ ਕਬਜ਼ਾ ਜਿਹੜਾ ਹੈਗਾ ਅੱਜ ਇਹਦੇ ਕੋਲ ਦਵਾਇਆ ਜਾ ਰਿਹਾ, ਤਹਿਸੀਲਦਾਰ ਸਾਹਿਬ ਨੂੰ ਕਬਜ਼ਾ ਦਵਾਇਆ ਜਾ ਰਿਹਾ, ਪੁਲਿਸ ਪ੍ਰੋਟੈਕਸ਼ਨ ਨਾਲ ਆਈ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਿਹੜੇ ਹੁਣ ਤੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਨਸ਼ੇ ਦਾ ਯੁੱਧ ਯੁੱਧ ਨਸ਼ਾ ਵਿਰੁੱਧ ਜਿਹੜੇ ਇੱਕ ਤਿੰਨ ਪੱਚੀ ਤੋਂ ਸ਼ੁਰੂ ਹੋਇਆ, ਉਸ ਦੇ ਵਿੱਚ ਕਰੀਬ ਅਸੀਂ ਸਾਢੇ ਬਾਰਾਂ ਸੌ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਰਜਿਸਟਰ ਕੀਤੇ ਨੇ। ਪੰਦਰਾਂ ਸੌ ਪੰਜਾਹ ਵਿਅਕਤੀ ਅਸੀਂ ਜਿਹੜੇ ਹੈਗੇ ਨੇ ਕਾਬੂ ਕੀਤੇ ਨੇ।
ਕਰੀਬ ਦੋ ਸੌ ਇਕੱਤੀ ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ, ਬਾਰਾਂ ਸੌ ਕਿਲੋ ਦੇ ਉੱਪਰ ਅਸੀਂ ਪੋਪੀ ਹਸਕ ਬਰਾਮਦ ਕੀਤਾ, ਤੀਹ ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਉਹ ਓਪੀਅਮ ਬਰਾਮਦ ਕੀਤੀ ਹੈ, ਸਵਾ ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਹੈ, ਦਸ ਲੱਖ ਤੋਂ ਉੱਪਰ ਅਸੀਂ ਗੋਲੀਆਂ ਤੇ ਕੈਪਸੂਲ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਵੀ ਜਿਹੜਾ ਸਵਾ ਕਰੋੜ ਤੋਂ ਉੱਪਰ ਅਸੀਂ ਜਿਹੜਾ ਹੈਗਾ ਨਾ ਡਰੱਗਸ ਮਨੀ ਨੂੰ ਅਸੀਂ ਸੀਜ਼ ਕੀਤਾ ਤੇ ਹੋਰ ਵੀ ਜਿਹੜੇ ਕਰੀਬ ਦਸ ਤੋਂ ਪੰਦਰਾਂ ਕਰੋੜ ਦੀ ਅਸੀਂ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਵੀ ਅਸੀਂ ਜਿਹੜੀ ਹੈ।